ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਘੈਂਟ ਮਹਿਕਮਾ ਚੈਨਲ ਦੇਖ ਲਏ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਅਮਨ ਮਾਵੀ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਲੋ ਆ ਗਏ ਹਰਪ੍ਰੀਤ ਸਿੰਘ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ?
ਹਰਪ੍ਰੀਤ, ਮੌਸਮ ਵਧੀਆ ਕਰਿਆ ਵਾ ਅੱਜ ਯਾਰ।
ਮੌਸਮ ਬਾਈ ਮੀਂਹ ਪੈ ਰਿਹਾ, ਪੂਰਾ ਵਧੀਆ ਹੋਇਆ ਪਿਆ ਨਾ।
ਇਹ ਲੱਗਦਾ ਹੀ ਤਾਂ ਗੱਲ ਯਾਰ, ਗਰਮੀ ਜੀ ਬਹੁਤ ਹੋਈ ਵੀ ਕੱਲ, ਹਨਾ?
ਹੂੰ, ਸਹੀ ਗੱਲ।
ਅਜੇ ਤਾਂ ਸਵੇਰ ਤੋਂ ਦਿਨ ਇੰਨਾ ਵਧੀਆ ਚੜਿਆ ਕਿ ਮੌਸਮ ਵਧੀਆ ਬਣਿਆ ਵਾ, ਸਵੇਰ ਦਾ ਠੰਡਾ ਮੌਸਮ ਇਹ ਲੱਗਦਾ ਹੀ ਤਾਂ।
ਅੱਜ ਪੂਰਾ ਨਾ ਵਧੀਆ ਬਣਿਆ ਹੋਇਆ ਮੌਸਮ।
ਆ ਤਾਂ ਫਿਰ ਖੀਰ ਪੂੜੇ ਵਾਲਾ ਬਣਿਆ ਵਾ ਪ੍ਰੋਗਰਾਮ। ਆ ਤਾਂ ਹਰੇਕ ਘਰ 'ਚ ਬਣੇ ਹੋਣੇ ਖੀਰ ਪੂੜੇ, ਹਨਾ? ਕਿਤੇ ਕਚੋਰੀਆਂ, ਕਿਤੇ ਖੀਰ ਪੂੜੇ।
ਚੁੱਲ੍ਹੇ ਬਲੇ ਹੋਣੇ ਪੂਰੇ ਅੱਜ ਪੂਰੇ।
ਅੱਗੇ ਵੀ ਸਾਰਾ ਚੁੱਲ੍ਹੇ ਬਲਦੇ ਆ।
ਲਾਗੇ ਗੈਸ ਬਲਦੇ ਆ। ਅੱਜ ਤਾਂ ਮੈਂ ਵੀ ਫਿਰ ਉਹਦਾ ਕੰਮ ਬਣਿਆ ਹੋਇਆ ਪਕੌੜੇ ਵਾਲਾ ਹੈ।
ਹੈਂ, ਹੋਰ ਕੀ ਆ ਬਾਈ।
ਅੱਜ ਮੌਸਮ ਪੂਰਾ ਵਧੀਆ ਬਣਿਆ ਪਿਆ ਦੇਖ।
ਆ ਤਾਂ ਮੇਰੇ ਹਿਸਾਬ ਨਾਲ ਹਰੇਕ ਘਰ 'ਚ ਬਣਦੇ ਹੋਣੇ ਅੱਜ ਪਕੌੜੇ ਪਕੌੜੇ।
ਪੱਕੀ ਗੱਲ ਆ, ਹਰੇਕ ਘਰ ਚ ਬਣਿਆ ਹੋਇਆ।
ਚਾਹੀਦਾ ਵਾ ਯਾਰ, ਹੁਣ ਤੱਕ ਮੀਂਹ ਪਿਆ ਹੀ ਨਹੀਂ ਹੈਗਾ।
ਅੱਜ ਰੋ ਅੱਜ ਰੋਟੀ ਰੂਟੀ ਘੱਟੇ ਪਕੂਗੀ, ਲੱਗਦਾ ਆਹੀ ਚੀਜ਼ ਪਕੂਗੀ।
ਲੈ ਅਮਨ ਅਮਨ ਨੂੰ ਤਾਂ ਤੋਰੀਆਂ ਭੇਜੀਆਂ ਜੇ ਘਰੋਂ।
ਮੀਂਹ। ਹੈਂ?
ਮੈਂ ਵੀ ਅੱਜ ਤਾਂ ਫਿਰ ਕਚੌਰੀ ਹੋਣੀ ਚਾਹੀਦੀ ਹੈ ਘਰਾਂ ਹੈ, ਰੋਟੀ ਉਹ ਆ ਗਈ ਫਿਰ ਹੈਂ।
ਕੋਈ ਨਹੀਂ, ਬਣਦਾ ਪ੍ਰੋਗਰਾਮ ਘਰੇ, ਦੇਖੀ ਤੂੰ, ਅੱਜ ਬਣੂਗਾ ਸ਼ਾਮ ਨੂੰ।
ਸ਼ਾਮ ਨੂੰ ਸ਼ਾਮ ਨੂੰ ਬਣੂਗਾ ਅੱਜ।
ਹਾਂ ਹਾਂ, ਆ ਗਿਆ ਫੋਨ ਕਰਦੇ, ਕਹਿੰਦੇ ਅੱਜ ਬਣੂਗੇ ਕਚੋਰੀਆਂ।
ਚੱਲ ਫਿਰ ਤਾਂ ਰੋਟੀ ਵੀ ਨਹੀਂ ਖਾਧੀ ਅੱਜ ਲੱਗਦਾ ਨੀ।
ਰੋਟੀ ਯਾਰ ਖਾਣੀ ਪਈ, ਹੁਣ ਕਿਆ ਕਰੀਏ, ਤੋਰੀਆਂ ਨਾਲ ਖਾਣੀ ਪਈ।
ਲੈ
ਹੋਰ ਕਿਆ ਯਾਰ।
ਨਹੀਂ ਚੱਲ ਐਂ ਤਾਂ ਤੋਰੀਆਂ ਵੀ ਸਵਾਦ ਤੀਆਂ।
ਇਹ ਬਣੀ ਵੀ ਵਧੀਆ ਦੀਆਂ ਐ ਤਾਂ ਕੋਈ ਨੀ,
ਹੂੰ, ਪਰ ਉਹ ਟੇਸਟ ਨਹੀਂ ਨਾ ਹੋਣਾ ਜਿਹੜਾ ਕਚੌਰੀਆਂ ਦਾ ਹੋਣਾ ਤਾ।
ਪਰ ਅੱਜ ਜਿਹੜਾ ਸਵਾਦ ਕਚੋਰੀਆਂ ਨਾਲ ਤਾਂ ਉਹ ਚੀਜ਼ ਬਣੀ।
ਉਹ ਨਹੀਂ ਬਣਨਾ ਹੈਗਾ।
ਆ ਤਾਂ ਮੀਂਹ ਸਵੇਰ ਦਾ ਇੰਨਾ ਪੈ ਰਿਹਾ ਤਾਂ ਆਪਾਂ ਬਲੌਗ ਵੀ ਨਹੀਂ ਸ਼ੂਟ ਕਰ ਸਕੇ।
ਟਾਈਮ ਹੀ ਲੱਗਿਆ ਹੈਗਾ, ਮੀਂਹ ਨਹੀਂ ਅੱਜ ਉਹ ਹੋਇਆ ਹੈਗਾ ਬੰਦਾ।
ਚਲੋ ਵਧੀਆ ਯਾਰ, ਵੈਸੇ ਮੀਂਹ ਪਿਆ, ਮੀਂਹ ਪਿਆ ਵੀ ਨਹੀਂ ਆਇਆ ਨਾ।
ਠੰਡਾ ਜਿਹਾ ਹੋ ਗਿਆ ਵੈਸੇ ਨਾ। ਹੂੰ
ਆਹ ਸਾਉਣ ਮਹੀਨਾ ਤਾਂ ਐਂ ਕੱਢਤਾ, ਹੁਣ ਕੱਲ ਪਰਸੋਂ ਕਰਾ ਦਾ।
ਹੂੰ ਆ ਜੀਰੀ ਜੂਰੀਆ ਮੈਂ ਕਹਿੰਦਾ ਹੁਣ ਫੁੱਲ ਹੋਈ ਆ ਪਾਣੀ ਨਾਲ, ਦੇਖ ਲੈ। ਨਹੀਂ ਨਹੀਂ ਇਹਨਾਂ ਨੂੰ ਪਾਣੀ ਨਹੀਂ ਮਿਲਦਾ, ਨਹੀਂ ਇਹਨਾਂ ਨੂੰ ਦੇਖ ਲੈ।
ਜੀਰੀਆਂ ਨਹੀਂ ਤਾਂ ਤਿੰੜਾ ਪੈਣ ਲੱਗ ਗਈ ਤਾਂ ਲੋਕਾਂ ਦੇ। ਹੋਰ ਕਿਆ, ਵਿੱਚ ਨੂੰ ਤਾਂ ਇੱਕ ਵਾਰ ਤਾਂ ਹੋ ਗਿਆ ਤਾਂ ਹੁਣ ਜੀ ਪੈ ਗਈ ਤੀ ਜਨਰੇਟਰ ਵਗੇ ਚੱਲ ਪਏ ਤੇ ਲੋਕਾਂ ਨੇ ਦੁਬਾਰੇ।
ਹੂੰ ਗੱਲ
ਹੂੰ, ਵੀ ਆਹ ਚੱਲ ਆਇਆ ਬਈ ਇੱਧਰ, ਤੇ ਮਤਲਬ ਮੂੰਗੀ ਆ
ਮੂੰਗੀ ਤਾਂ ਉਹ ਲੱਗਦੀ ਪਰ ਕੱਖ ਜਿਹਾ ਜ਼ਿਆਦਾ ਹੋਇਆ ਪਿਆ।
ਕੀ ਹੋਣੀ ਨਾ, ਕੱਖ ਜ਼ਿਆਦਾ ਹੋਇਆ ਯਾਰ। ਬਹੁਤ ਕੇਅਰ ਕਰਨੀ ਪੈਂਦੀ ਹੈ ਇਹ ਚੀਜ਼ਾਂ ਦੀ ਵੀ, ਅੱਖ ਉੱਖ ਤੇ ਤਾਂ।
ਉਹ ਕਈ ਏਦਾਂ ਹੁੰਦੇ ਨਾ, ਲਾ ਕੇ ਅਗਲਾ ਪੁੱਛਦਾ ਨਹੀਂ ਵੀ ਛੇਤੀ ਛੇਤੀ ਕਰਕੇ ਇਹਦੇ ਕਰਕੇ।
ਹੂੰ, ਇਹ ਵੀ ਹੈ।
ਇਹਦਾ ਤੁਹਾਨੂੰ ਪਤਾ ਜਦ ਤੱਕ ਲਾਉਂਦੇ ਆ, ਜਦ ਤੱਕ ਬੜੀ ਨਹੀਂ ਹੁੰਦੀ, ਕੇਅਰ ਪੂਰੀ ਹੁੰਦੀ।
ਜੀਰੀਆਂ ਵੈਸੇ ਠੀਕ ਆ ਇਸ ਵਾਰ।
ਹਾਂ, ਜੀਰੀ ਦਾ ਠੀਕ ਆ, ਹੁਣ ਪਾਣੀ ਮਿਲ ਗਿਆ ਨਾ, ਪਹਿਲਾਂ ਪਾਣੀ ਨਹੀਂ ਮਿਲਦਾ ਹੈਗਾ, ਇਹਦੇ ਕਰਕੇ ਵੀ ਚੱਕਰ।
ਨਹੀਂ, ਜੀਰੀ ਮਾ ਵੀ ਯਾਰ ਪਾਣੀ ਘੁੰਮੀ ਜਾਵੇ ਨਾ, ਪਾਣੀ ਖੜਨੇ ਦੀ ਲੋੜ ਵੀ ਨਹੀਂ ਐਡੀ।
ਹੂੰ
ਪਾਣੀ ਇੱਕ ਵਾਰ ਮਿਲੀ ਜਾਵੇ ਨਾ, ਇਕਣਾ ਤੇੜ ਜੀ ਪਟੇ ਨਾ ਬਸ, ਫੇਰ ਤਾਂ ਚੱਲੀ ਜਾਣਾ ਕੰਮ।
ਇਹ ਤਾਂ ਹੈ।
ਹੂੰ, ਉਹ ਦਰਖਤ ਯਾਰ ਖੜਾ ਹੀ ਸੁੱਕ ਗਿਆ, ਦੇਖ ਲਾ।
ਕਿਉਂ ਲੱਗ ਮੈਨੂੰ ਲੱਗਦਾ ਉਹਨੂੰ।
ਹਾਂ, ਸਿਉਂ ਕੇ ਹੋ ਸਕਦਾ ਵੈਸੇ ਤਾਂ ਨਾ, ਬਾਕੀ ਪੁਰਾਣਾ ਤਾਂ ਬਹੁਤਾ ਲੱਗਦਾ ਨਹੀਂ ਹੈਗਾ, ਛੋਟਾ ਹੀ ਦਰਖਤ ਵਾ।
ਹੂੰ ਯਾਰ ਗਿਰ ਗੁਰ ਜਾਣਾ ਟੇਢਾ ਜਿਹਾ ਹੋਇਆ ਹੋਇਆ ਵੈਸੇ ਤਾਂ।
ਉਹ ਵਿੱਚ ਤਾਂ ਖਤਮ ਹੀ ਹੋਣਾ, ਇਹ ਸੁੱਕਾ ਹੋਣਾ ਤਾਂ ਜਮਾਂ ਹੀ।
ਹੂੰ।
ਹੂੰ।
ਹੋਰ ਫਿਰ?
ਬਸ ਵਧੀਆ। ਅੱਜ ਨਹੀਂ ਹਟਦਾ ਮੀਂਹ ਹਨਾ?
ਨਹੀਂ ਤਾਂ ਹੁਣ ਝੜੀ ਲੱਗੀ ਵੀ ਆ।
ਚੱਲ ਵਧੀਆ ਪੈ ਜਾਵੇ।
ਹਾਂ, ਚੱਲ ਵੀ ਹਰਪ੍ਰੀਤ ਸਿੰਘ, ਚੱਲੀਏ ਹੁਣ ਆਪਾਂ ਫਿਰ ਹੁਣ।
ਚੱਲੀਏ ਫਿਰ ਬਾਈ।
ਹੁਣ ਅੱਗੇ ਦੇਖਦੇ ਕਿਤੇ ਦੇਖੀਏ ਕੰਮ ਕਾਰ।
ਚੱਲ ਚੱਲ, ਨਾਲੇ ਮੀਂਹ ਵੀ ਹਟ ਗਿਆ ਹੁਣ ਕਿ ਨਹੀਂ?
ਹਾਂ, ਹੁਣ ਥੋੜਾ ਘਟਿਆ ਵਾ ਕੰਮ ਕਾਰ, ਦੇਖੀਏ ਫਿਰ ਜਾ ਕੇ।
ਹੂੰ, ਚੱਲ ਬਾਈ।
ਆਇਆ। ਬੈਠੋ ਜੀ।
ਚੱਲ।
ਮੀਂਹ ਦੇ ਨਾਲ ਵੈਸੇ ਨਾ ਇੱਕ ਫਸਲਾਂ ਤੇ ਰੌਣਕ ਜਿਹੀ ਆ ਜਾਂਦੀ ਹੈ ਨਾ।
ਫਸਲਾਂ ਐਨ ਪੂਰੀਆਂ ਖਿੰਡ ਗਈਆਂ, ਮਤਲਬ ਐਨ ਵਧੀਆ ਹੋ ਗਿਆ ਹੁਣ।
ਆ ਹੁਣ ਜਿਹੜਾ ਦਰਖਤਾਂ ਦੇ ਇੱਕ ਮਿੱਟੀ ਮੁੱਟੀ ਪਈ ਵੀ ਆ, ਐਨ ਵਧੀਆ ਬਣ ਗਿਆ, ਹਰਿਆਲੀ ਹਰਿਆਲੀ ਹੋ ਗਈ ਚਾਰੇ ਪਾਸੇ।
ਹਾਂ, ਉਹ ਸਾਫ਼ ਹੋ ਗਿਆ ਨੀ। ਹੂੰ, ਹਰਿਆਲੀ ਹੋ ਗਈ।
ਵੈਸੇ ਵਧੀਆ ਹੋ ਗਿਆ ਯਾਰ ਮੌਸਮ।
ਪਹਿਲਾਂ ਉਹੀ ਮਤਲਬ ਗਰਦ ਜੀ ਦਿਖੀ ਜਾਂਦੀ ਸੀ, ਮਤਲਬ ਨਹੀਂ ਮਿੱਟੀ ਡਸਟ, ਹਾਂ ਉਦਾਂ ਦਿਖੀ ਜਾਂਦੀ ਹੈ।
ਪੋਲਿਊਸ਼ਨ ਜਿਹਾ ਹੋਇਆ ਪਤਾ। ਹਾਂ, ਇਹਦਾ ਵਾ ਝੜੀ ਜੇ ਲੱਗੇ ਤੇ ਹੀ ਹੁੰਦਾ ਕੰਮ ਸੈੱਟ। ਜਿਹੜਾ ਤਾਂ ਥੋੜਾ ਜਿਹਾ ਪੈ ਕੇ ਇੱਕ ਵਾਰ ਲੰਘ ਜਾਂਦਾ, ਫਿਰ ਉਹ ਤਾਂ ਤੈਨੂੰ ਪਤਾ ਹੀ ਹੈ ਗਰਮੀ ਚ ਕਰ ਦਿੰਦਾ।
ਹੂੰ, ਗੱਲ ਨਾ ਹੁਣ ਤਾਂ ਵਧੀਆ ਪੈ ਗਿਆ ਸਵੇਰ ਤੇ ਉਹ।
ਨਾ ਵਧੀਆ ਪੈ ਗਿਆ ਮੀਂਹ ਤਾਂ ਬਾਈ ਹੁਣ।
ਹੂੰ, ਐਸੇ ਤਾਂ ਚਾਹੁੰਦੇ ਤੇ ਲੋਕ ਮਤਲਬ।
ਹਾਂ, ਬਰਸਾਤ ਲੱਗਣੀ ਹੋਇਆ ਜੀ ਚਾਹੀਦੀ ਯਾਰ।
ਹੂੰ,
ਇਹ ਨਾ ਤਾਂ ਜ਼ਿਆਦਾ ਜ਼ਿਆਦਾ ਹੀ ਪਵੇ, ਨਾ ਇਹ ਤਾਂ ਜਮੇ ਘੱਟ ਪਵੇ।
ਥੋੜੀ ਤਾਂ ਹੈਗੀ ਆ।
ਪਿਛਲੇ ਸਾਲ ਬਾਈ ਬਹੁਤ ਮਾੜਾ ਹਾਲ ਕਰਿਆ ਨਾ,
ਗੱਲ ਵੱਖਰੀ।
ਜ਼ਿਆਦਾ ਪੈ ਗਿਆ ਤਾਂ ਬਹੁਤ।
ਇਸ ਵਾਰ ਤਾਂ ਠੀਕ ਆ, ਮਤਲਬ ਪੈ ਗਿਆ ਦੋ ਤਿੰਨ ਦਿਨ ਮੀਂਹ ਵਧੀਆ ਪੈ ਗਿਆ ਯਾਰ।
ਹਾਂ, ਚੱਲ ਗੁਜ਼ਾਰੇ ਜੋਗਾ ਵਧੀਆ ਯਾਰ।
ਹੂੰ, ਹੁਣ ਆਏ ਆ ਪਾਣੀ ਪੂਣੀ ਲਾਉਣ ਦੀ ਲੋੜ ਨਹੀਂ ਖੇਤਾਂ ਨੂੰ ਮਤਲਬ, ਠੀਕ ਨੀ?
ਹਾਂ, ਹੁਣ ਜੀਰੀਆਂ ਵੀ ਇਹਨੇ ਸਾਰੇ ਵਾਹ ਗਈਆਂ ਹੁਣ ਤਾਂ।
ਹਾਂ, ਉਹਦੇ ਕਰਕੇ
ਹੂੰ ਇੱਧਰ ਮੋਰਿੰਡਾ ਚੁੰਨੀ ਰੋਡ ਤੇ।
ਮੀਂਹ ਦਾ ਆਨੰਦ ਮਾਰਨੇ ਆ।
ਹੂੰ
ਮਤਲਬ ਮੌਸਮ ਹੈ ਨਾ ਪੂਰਾ ਵਧੀਆ ਬਣਿਆ ਹੋਇਆ।
ਇਹ ਬੱਬੂ ਮਾਨ ਲੱਗੀ ਵਿਆ ਸਾਉਣ ਦੀ ਝੜੀ ਹੈ ਨਾ।
ਸਾਉਣ ਦੀ ਝੜੀ ਲੱਗੀ ਹੋਈ ਅੱਜ ਕੱਲ ਬੱਕੀ ਆ।
ਯਾਰ, ਸਾਉਣ ਦੀ ਝੜੀ ਦੇ ਵਿੱਚ ਤੇਰੇ ਨਾਲ ਸੱਜਣੇ ਜੀ ਕਰਦਾ ਹੈ।
ਉਹੀ ਮੌਸਮ ਹੋਇਆ ਪਿਆ ਨਾ।
ਉਹੀ ਮੌਸਮ ਆ। ਆ ਸ਼ਾਹੀ ਕੈਟਰਿੰਗ ਵਾਲੇ ਬਈ
ਇਹ ਵਾਲੀ ਦੇਖੋ ਬਾਈ ਸ਼ਾਹੀ ਕੈਟਰਿੰਗ, ਠੀਕ ਆ। ਉਹ ਖੜਾ ਬਾਈ ਬਾਈ ਗੱਡੀ ਦੇ ਬਾਹਰ।
ਬਹੁਤ ਦੂਰ। ਇਹ ਮਲਕੀਤ ਬਾਈ ਜੀ ਖੜੇ ਸਾਡੇ ਬਈ, ਬੜੀ ਦੂਰ ਤੱਕ ਜਾਂਦੀ ਕੈਟਰਿੰਗ ਇਹਨਾਂ ਦੀ।
ਸਰਵਿਸ ਬਾਈ ਬੰਦੇ ਦੀ ਬਹੁਤ ਵਧੀਆ ਇਹਨਾਂ ਦੀ, ਮਤਲਬ ਕੰਮਕਾਰ ਵਧੀਆ ਮਤਲਬ ਇਹਨਾਂ ਦਾ।
ਬਹੁਤ ਵਧੀਆ ਸਰਵਿਸ ਹੈ ਬਈ ਇਹਨਾਂ ਦੀ, ਬੜੀ ਦੂਰ ਤੱਕ ਨਾਮ ਆ ਇਹਨਾਂ ਦਾ।
ਹੂੰ, ਗੱਲ
ਆ ਇੱਧਰ ਨੂੰ ਵੀ ਜਦੋਂ ਆਪਾਂ ਜਾਂਦੇ ਆ ਰੋਪੜ ਵੱਲ ਨੂੰ, ਉਰੇ ਜਿਹੜਾ ਟੋਆ ਜਾਂਦਾ ਨਾ ਇੱਕ ਆ ਆਪਣੇ, ਜਦੋਂ ਇੱਧਰ ਨੂੰ ਜਾਂਦੇ ਖੜਾਂਗਾ ਨੂੰ ਆ ਮੋੜ ਤੇ ਆ ਬਾਈ, ਬੜਾ ਖਤਰਨਾਕ ਦਾ ਇਹ ਭਰਤਾ ਕਿਸੇ ਨੇ, ਪਤਾ ਨੀ ਕਿਹਨੇ ਭਰਿਆ ਬਾਈ।
ਹੂੰ, ਹਾਂ ਹਾਂ, ਚੱਲ ਵਧੀਆ ਕੰਮ ਕਰਿਆ ਯਾਰ ਵੈਸੇ ਮਤਲਬ, ਠੀਕ ਆ।
ਬਹੁਤ ਪੁੰਨ ਦਾ ਕੰਮ ਕਰਿਆ ਬਾਈ ਇਹ ਬਾਈ, ਬਾਲਾ ਰਿਸਕੀ ਦਾ ਇਹ, ਰਾਤ ਰੂਤ ਨਿਕਲਣਾ ਮੋਟਰਸਾਈਕਲ ਆਂਦਾ ਕੋਈ
ਹਾਂ ਹਾਂ, ਆਪਾਂ ਤਾਂ ਚੱਲ ਡੇਲੀ ਆਉਂਦਾ ਜਾਂਦਾ, ਆਪਾਂ ਨੂੰ ਤਾਂ ਪਤਾ ਹੈ ਜਿਕਣਾ ਕੋਈ ਮਤਲਬ ਹੋਰ।
ਡੇਲੀ ਵਾਲਿਆਂ ਦਾ ਪਤਾ ਯਾਰ। ਹੁਣ ਜਿੱਕਣਾ ਇਹ ਹੈ ਵੀ ਰੋਡ ਤੈਨੂੰ ਪਤਾ ਏ, ਬੰਦਾ ਆਂਦਾ ਵੀ ਸਪੀਡ 'ਚ ਆ ਉਰੇ।
ਹੂੰ,
ਇੱਕ ਅੱਗੇ ਹੈ ਮੋੜ ਆ, ਆ ਦੇਖ ਆ ਵਧੀਆ ਬਹੁਤ ਭਰਿਆ ਵਾ।
ਉਹ ਤਾਂ ਹੂੰ। ਲਓ ਜੀ, ਆ ਆ ਗਿਆ ਸਾਡੇ ਏਰੀਆ ਦਾ ਮਹਾਰਾਜਾ ਮਹਿਲ ਪੈਲਸ, ਠੀਕ ਆ। ਵਧੀਆ ਪੈਲਸ ਆ ਮਤਲਬ, ਠੀਕ ਆ। ਸਭ ਤੇ ਬੜਾ ਪੈਲਸ ਆ ਆਪਣਾ ਇੱਧਰ, ਠੀਕ ਆ। ਦੇਖੋ ਬਾਈ ਲੋਕੇਸ਼ਨ ਕਿੰਨੀ ਵਧੀਆ ਦੀ।
ਵਧੀਆ ਮਾ ਵੀ ਹੋਣਾ ਹੀ।
ਲੋ ਜੀ, ਹੁਣ ਆਪਾਂ ਕੰਮ ਕਾਰ ਤੋਂ ਹੋ ਗਏ ਵਿਹਲੇ ਜੇ, ਹੁਣ ਆਪਾਂ ਘਰ ਜਾਣ ਦੀ ਤਿਆਰੀ ਕਰ ਰਹੇ ਹਾਂ। ਅੱਜ ਕੁਝ ਆਪਾਂ ਥੋੜਾ ਮੀਂਹ ਦੇ ਕਰਕੇ ਕੁਝ ਖਾਸ ਨਹੀਂ ਆਪਾਂ ਕਰ ਸਕੇ ਕੋਈ, ਫਿਰ ਵੀ ਆਪਾਂ ਕੋਸ਼ਿਸ਼ ਕਰੀ ਆ ਕਿ ਤੁਹਾਨੂੰ ਕੋਈ ਨਾ ਕੋਈ ਕਨਸੈਪਟ ਫਿਰ ਵੀ ਦਿਖਾਈਏ। ਬਾਕੀ ਤੁਹਾਨੂੰ ਯਾਰ ਮੀਂਹ ਨੇ ਖਰਾਬ ਕਰਿਆ ਨਾ ਅੱਜ ਕੰਮ।
ਟਾਈਮ ਜਾਂ ਘੱਟ ਨਹੀਂ ਤਾਂ ਥੋੜਾ ਜਿਹਾ ਮਤਲਬ ਹਾਂ, ਮੀਂਹ ਨੇ ਥੋੜਾ ਜਿਹਾ ਕੰਮ ਖਰਾਬ ਕਰਤਾ।
ਬਾਕੀ ਦੁਪਹਿਰੇ ਮੌਸਮ ਵਧੀਆ ਤਾਂ, ਹੁਣ ਥੋੜੀ ਜਿਹੀ ਗਰਮੀ ਜੀ ਹੋ ਗਈ।
ਹੂੰ ਹੁਣ ਫੇਰ ਉਨੀ ਉਹ ਗਰਮੀ ਜੀ ਹੋਈ ਪਈ ਆ।
ਰਾਤ ਨੂੰ ਕਰੋਗੇ ਮੈਨੂੰ ਲੱਗਦਾ ਫੇਰ ਆਊਗਾ ਦੁਬਾਰੇ ਮੀਂਹ।
ਹੂੰ
ਹੂੰ ਉਹ ਫਿਰ ਕੱਲ
ਅਮਨ ਨੇ ਤੇ ਘਰਾਂ ਬਸ ਕਚੌਰੀ ਬਣਾਉਣੀ ਤੇ ਉਹ ਵਿੱਚ ਰਹਿ ਗਈ ਆ ਗਰਮੀ ਕਰਕੇ, ਫਿਰ ਹੁਣ ਬਣਨੀ ਵੀ ਨਹੀਂ ਨਾ ਹੈਗੀ।
ਨਹੀਂ ਹੈ ਸ਼ਾਇਦ, ਮੈਨੂੰ ਲੱਗਦਾ ਬਣ ਗਿਆ ਹੋਣੀ ਆ।
ਇਹ ਹੁਣ ਤਾਂ ਮੌਸਮ ਚੇਂਜ ਹੋ ਗਿਆ ਨਾ।
ਨਹੀਂ ਨਹੀਂ ਬਣ ਗਿਆ ਹੋਣੀ ਯਾਰ, ਮੈਨੂੰ ਲੱਗਦਾ ਕਹਿੰਦੇ ਤਾਂ ਹੈ ਤੇ ਕਹਿੰਦੇ ਬਣਾਉਂਗੇ।
ਚੱਲ ਠੀਕ ਆ, ਕੀ ਬਣਦਾ।
ਬਾਕੀ ਹੁਣ ਦੇਖਦੇ ਘਰ ਜਾ ਕੇ। ਹੋਰ ਹੋਰ ਕੱਲ ਨੂੰ ਫਿਰ ਛੁੱਟੀ ਆ ਗਈ ਆ।
ਕੱਲ੍ਹ ਛੁੱਟੀ ਹੈ ਫਿਰ ਕੱਲ੍ਹ ਨੂੰ ਆਪਾਂ ਵੀਡੀਓ ਕੰਟੀਨਿਊ ਕਰੂੰਗੇ ਮਤਲਬ।
ਕੱਲ ਨੂੰ ਫਿਰ ਕੱਲ ਨੂੰ ਆਪਣਾ ਫਿਰ ਦੇਸ਼ ਵੀ ਯਾਦ ਹੋਇਆ ਤਾਂ
ਆਪਾਂ ਨੂੰ ਨਹੀਂ ਯਾਦ ਹੋਣਾ ਪਰ
ਯਾਰ ਆਪਾਂ ਯਾਰ ਮੇਰੇ ਹਿਸਾਬ ਨਾਲ ਆਜ਼ਾਦੀ ਹੈ ਕਾਹਦੀ ਇਹ?
ਗੱਲ ਠੀਕ ਹੈ।
ਅਸਲ ਵਿੱਚ ਆਪਾਂ ਨੇ ਟਿਕਣਾ, ਆਪਾਂ ਬਾਹਰ ਜਾਂਦੇ ਹੁਣ ਪੈਸੇ ਦੇ ਕੇ ਚਾਲੀ ਲੱਖ ਰੁਪਏ ਆਪਾਂ ਬਾਹਰ ਜਾ ਕੇ ਦਿੰਦੇ ਆ।
ਚਾਲੀ ਲੱਖ। ਹੂੰ
ਉਹੀ ਜੇ ਅੰਗਰੇਜ਼ ਆਪਣੇ ਉਰੀ ਰਹਿੰਦੇ ਇੰਡੀਆ 'ਚ, ਹਨਾ, ਇੰਡੀਆ 'ਚ ਰਹਿੰਦੇ ਆਪਣੇ ਇੰਡੀਆ ਨੇ ਇੰਗਲੈਂਡ ਵਰਗਾ ਹੋਣਾ ਤਾਂ ਹੁਣ ਨੂੰ ਪੌਂਡ ਚੱਲਣਾ ਤਾਂ ਉਰੇ, ਪੌਂਡ ਪੌਂਡ ਚੱਲਣਾ ਤਾਂ ਉਰੇ।
ਉਹੀ ਤਾਂ ਗੱਲ ਹੈ। ਹੂੰ ਫਿਰ ਗੋਰੇ ਗੋਰੇ ਨੂੰ ਉਰੇ ਆਇਆ ਕਰਨਾ ਦਾ ਆਪਣੇ ਕੋਲ, ਕੌਣ ਚੱਲਣਾ ਆਪਣੇ ਕੋਲ।
ਉਹੀ ਤਾਂ ਹੈ ਆਪਣੇ ਦਾ ਮੂਰਖ ਤਾਂ ਯਾਰ ਜਮਾਂ ਹੀ ਉਂਝ ਉਹਨਾਂ ਨੇ ਭਜਾ ਦੇ, ਕਹਿੰਦੇ ਆਜ਼ਾਦੀ ਲੈਣੀ, ਆਜ਼ਾਦੀ ਲੈਣੀ, ਕਾਹਦੀ ਆਜ਼ਾਦੀ ਇਹ?
ਹੂੰ ਆਹ ਗੱਲ ਹੁਣ ਪਤਾ ਲੱਗਦੀ ਹੈ। ਹੂੰ ਉਹੀ ਤਾਂ ਗੱਲ ਹੈ।
ਉਹੀ ਹੁਣ ਆਪਾਂ ਉੱਥੇ ਜਾ ਕੇ ਵੀ ਤਾਂ ਗੁਲਾਮੀ ਕਰਦੇ ਆ, ਉਹੀ ਆਪਣਾ ਉਰੀ ਹੋ ਜਾਂਦਾ ਆਪਣਾ ਵਧੀਆ ਕੰਮ।
ਉੱਥੇ ਜਾ ਕੇ ਵੀ ਤਾਂ ਗੁਲਾਮੀ ਕਰਨੀ ਹੁਣ ਭਾਂਡੇ ਭੁੰਡੇ ਮਾਂਜਦੇ, ਉਹੀ ਗੱਲ ਆ। ਹੂੰ
ਇਹ ਤਾਂ ਲੋਕਾਂ ਨੂੰ ਉਹ ਨਹੀਂ ਯਾਰ ਹੈਗਾ।
ਹੁਣ ਪੈਸੇ ਲਾ ਕੇ ਜਾਈ ਜਾਂਦੇ ਬਾਹਰ ਨੂੰ, ਨਹੀਂ ਕਈਆਂ ਦਾ ਕੰਮ ਸੈੱਟ ਆ, ਕਈਆਂ ਦਾ ਸੈੱਟ ਵੀ ਨਹੀਂ ਹੈਗਾ।
ਉਹੀ ਤਾਂ ਚਲੋ ਪੁਰਾਣੇ ਦੇ ਨੂੰ ਠੀਕ ਤੇ ਹੁਣ ਜਿਹੜਾ ਅੱਗੇ ਅੱਗੇ ਹੁਣ ਆਪਾਂ ਜਾਂਦੇ ਆ ਪਰ ਉਹ ਔਖਾ ਕੰਮ, ਕਿਉਂਕਿ ਯਾਰ ਹੁਣ ਹਰੇਕ ਬੰਦਾ ਜਾਈ ਜਾਂਦਾ ਉੱਧਰ ਵੀ ਤਾਂ ਕੰਮ ਉਹੀ- ਕੰਮ ਘਟ ਗਿਆ।
ਹਾਂ, ਵੈਸੇ ਤਾਂ ਪੈਸਾ ਵੇਸਟ ਹੈ ਮਤਲਬ। ਹੂੰ ਉਹ ਕੰਮ ਹੈ ਉਹ ਨਹੀਂ, ਹਾਂ ਆਪਣੇ ਬੰਦੇ ਆ।
ਆਪਣੇ ਹੀ ਬੰਦੇ ਆ, ਆਪਣੇ ਬੰਦੇ ਸਾਰੇ ਉਹੀ ਕੰਮ ਦਿੰਦੇ ਆ।
ਉੱਧਰ ਵੀ ਇੱਕ ਤਰ੍ਹਾਂ ਦਾ ਪੰਜਾਬ ਬਣੇ ਗਿਆ, ਕੈਨੇਡਾ ਦਾ ਲੱਗਦਾ ਨਹੀਂ ਹੈਗਾ, ਮਿੰਨੀ ਪੰਜਾਬ ਹੋ ਗਿਆ ਉੱਧਰ ਵੀ।
ਉਹ ਤਾਂ ਮਿੰ- ਮਿੰਨੀ ਪੰਜਾਬ ਹੋ ਗਿਆ ਤਾਂ ਕੈਨੇਡਾ ਉਹਦਾ ਐਡਾ ਰਿਹਾ ਨਹੀਂ ਹੋਣਾ।
ਹੂੰ
ਬਾਕੀ ਕੰਟਰੀਆਂ ਘੱਟ ਦਿੰਦੀਆਂ ਵੀਜ਼ਾ, ਕੈਨੇਡਾ ਹੀ ਜਾਂਦਾ ਤਾਂ ਕੈਨੇਡਾ ਹੀ ਕੰਮ ਦਾ ਔਖਾ ਹੋ ਗਿਆ।
ਉਹੀ ਤਾਂ ਗੱਲ। ਹੂੰ
ਹੁਣ ਇਹ ਗੱਲਾਂ ਤੁਹਾਨੂੰ ਪਤਾ ਹੀ ਹੈ, ਆਜ਼ਾਦੀ ਹੁਣ ਕਾਹਦੀ ਆਜ਼ਾਦੀ ਰਹਿ ਗਈ।
ਕਾਹਦੀ ਜਾਂਦੀ ਆ।
ਚਲੋ ਠੀਕ ਆ ਦੋਸਤੋ, ਅੱਜ ਦਾ ਵਲੌਗ ਆਪਾਂ ਇੰਨਾ ਗੱਲਾਂ ਕਰਕੇ ਇੱਥੇ ਹੀ ਖਤਮ ਕਰਦੇ ਹਾਂ ਤੇ ਸਾਰਿਆਂ ਦਾ ਧੰਨਵਾਦ ਜੀ।
ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ 'ਚ, ਠੀਕ ਆ? ਕੱਲ ਤੇ ਸਟਾਰਟ ਕਰਦੇ ਬੰਦੇ ਨੂੰ।
ਓਕੇ ਜੀ, ਬਾਏ ਬਾਏ।
ਲਓ ਜੀ, ਅਸੀਂ ਘਰ ਨੂੰ ਜਾ ਰਹੇ ਸੀ ਵਾਪਸ ਮਤਲਬ, ਠੀਕ ਆ, ਤੇ ਰਾਹ 'ਚ ਦੇਖਿਆ ਆਪਾਂ ਨੂੰ ਮਾਣਕ ਸਾਹਿਬ ਜੀ ਦੇ ਮਤਲਬ ਜਿਹੜੇ ਚੇਲੇ ਜੀ ਆ ਉਹ ਮਿਲ ਗਏ ਰਸਤੇ ਵਿੱਚ, ਠੀਕ ਆ, ਤੇ ਤਾਂ ਕਰਕੇ ਆਪਾਂ ਨੂੰ ਰੁਕਣਾ ਪਿਆ, ਠੀਕ ਆ। ਤੇ ਆਜੋ ਤੁਹਾਨੂੰ ਉਹਨਾਂ ਨਾਲ ਮ- ਮਿਲਾਉਂਦੇ ਆਪਾਂ, ਠੀਕ ਆ।
ਮੈਂ ਚਲੋ ਵਧੀਆ ਚੀਜ਼ ਤੁਹਾਨੂੰ ਦਿਖਾ ਦਈਏ ਇੱਕ ਵਾਰ, ਕਿਸੇ ਦੀ ਕਲਾ ਦੀ ਕਦਰ ਪੈ ਜਾਵੇ।
ਮਤਲਬ
ਸਾਡੇ ਇਲਾਕੇ ਦੀ ਸ਼ਾਨ ਸਰਦਾਰ ਕੁਲਦੀਪ ਮਾਣਕ ਜੀ ਦੇ ਸ਼ਾਗਿਰਦ, ਕੀ ਨਾਮ ਆ ਜੀ ਤੁਹਾਡਾ?
ਹਾਂ, ਮੇਰਾ ਨਾਮ ਜੀ ਚਾਂਦੀ ਸਾਗਰ।
ਠੀਕ ਆ ਜੀ, ਦੱਸੋ ਜੀ ਆਪਣੇ ਬਾਰੇ ਫਿਰ ਅੱਜ।
ਮੈਂ ਤਾਂ ਜੀ ਉਹ ਜੋ ਨੇ ਫਿਲਮ ਕਰੀ ਆ ਆਪਣਾ ਘਰ, ਉਹ ਦੇਖਦੇ ਹੁਣ ਵੀ ਕੀ ਆ।
ਅੱਛਾ,
ਹੁਣ ਜੇ ਤੁਸੀਂ ਆਸ਼ੀਰਵਾਦ ਕਰੋ, ਤੁਸੀਂ ਕਿਆ ਸੁਣਨਾ।
ਲੋ ਜੀ, ਇਹ ਕਹਿ ਰਹੇ ਨੇ ਇਹ ਆਪਣਾ ਘਰ ਫਿਲਮ ਆ ਰਹੀ ਹੈ ਕੋਈ, ਉਹਨਾਂ ਦੇ ਵਿੱਚ ਜੋਗਰਾਜ ਜੀ ਨਾਲ ਉਹਨਾਂ ਵਿੱਚ ਇਹਨਾਂ ਨੂੰ ਲਿਆ ਗਿਆ
ਯੋਗਰਾਜ ਜੀ ਦੇ ਨਾਲ।
ਹਾਂ,
ਤੇ।
ਹੁਣ ਫਿਰ ਅੱਜ ਸਾਨੂੰ ਮਾਣਕ ਦਾ ਗਾਣਾ ਸੁਣਾਓ ਕੋਈ,
ਆਓ ਜੀ, ਹਾਂ ਨਾ।
ਵਧੀਆ ਜੀ, ਸੁਣਾ ਦਿਓ ਕਲੀ ਕੋਈ ਜੀ ਮਤਲਬ।
ਸੁਣਾਓ ਜੀ ਫਿਰ।
ਹੋ ਨਿਕਲੀ ਗੱਲ ਜ਼ਬਾਨ ਚੋਂ, ਜਦ ਨਿਕਲੇ ਤੀਰ ਕਮਾਨ ਚੋਂ, ਵਾਪਸ ਨਾ ਆਵੇ।
ਹੋ ਨਿਕਲੀ ਗੱਲ ਜ਼ਬਾਨ ਚੋਂ ਜਦ ਨਿਕਲੇ ਤੀਰ ਕਮਾਨ ਚੋਂ ਵਾਪਸ ਨਾ ਆਵੇ। ਹੋ ਕਦੇ ਬੰਦੇ ਦੀ ਦੋਸਤੋ ਆਦਤ ਨਾ ਜਾਵੇ, ਕਦੇ ਬੰਦੇ ਦੀ ਦੋਸਤੋ ਆਦਤ ਨਾ ਜਾਵੇ। ਹੈ ਬੁਰੀ ਬਿਮਾਰੀ ਤਾਸ਼ ਦੀ ਕਈ ਸੱਟਾ ਲਾਉਂਦੇ, ਹੈ ਕਈ ਖੇਡਦੇ ਸ਼ੌਕ ਨੂੰ ਕਈ ਟਾਈਮ ਟਪਾਉਂਦੇ। ਹੋ ਘੈਂਟ ਖਿਡਾਰੀ ਕੰਮ ਦਾ ਜਿਹੜਾ ਸ਼ਰਤਾਂ ਲਾਵੇ, ਕਦੇ ਬੰਦੇ ਦੀ ਮਾੜ ਕਾ ਆਦਤ ਨਾ ਜਾਵੇ, ਕਦੇ ਬੰਦੇ ਦੀ ਮਾੜ ਕਾ ਆਦਤ ਨਾ ਜਾਵੇ। ਹੋ ਚੁਗਲ ਤੇ ਕਦੇ ਗੱਲ ਨੂੰ ਨੀ ਚੁੱਪ ਕਰਕੇ ਬਹਿੰਦੇ, ਆ ਜੇ ਗੱਲ ਜ਼ਬਾਨ ਤੇ ਗੱਲ ਸੋਈਓ ਕਹਿੰਦੇ। ਹੋ ਝੂਠਾ ਬੰਦਾ ਝੂਠ ਦੀ ਨਿਤ ਖੱਟੀ ਖਾਵੇ, ਹੋ ਕਦੇ ਬੰਦੇ ਦੀ ਮਾਣ ਕਾ ਆਦਤ ਨਾ ਜਾਵੇ, ਕਦੇ ਬੰਦੇ ਦੀ ਮਾਣ ਕਾ ਆਦਤ ਨਾ ਜਾਵੇ। ਦਸੇ ਨੌਹਾਂ ਦੀ ਕਮਾਈ ਕਦੇ ਥੋੜ ਵੀ ਨਹੀਂ ਆਈ, ਦਸੇ ਨੌਹਾਂ ਦੀ ਕਮਾਈ ਕਦੇ ਥੋੜ ਵੀ ਨਹੀਂ ਆਈ। ਕਦੇ ਕਿਸੇ ਦੇ ਸਹਾਰੇ ਨਹੀਂ ਹੁੰਦਾ ਟਾਈਮ ਲੰਘਦਾ। ਹਾਏ ਛੱਡੋ ਲੋਕੋ ਦਾ ਦੇਣਾ ਦਾਜ ਮੰਗਣਾ, ਹਾਏ ਛੱਡੋ ਲੋਕੋ ਦਾ ਦੇਣਾ ਦਾਜ ਮੰਗਣਾ।
ਵਾਹ ਜੀ ਵਾਹ,
ਹਾਂ
ਵਾਹ ਜੀ ਵਾਹ। ਆਹ ਲਾਸਟ ਜਾ ਕੇ ਤਾਂ ਬਈ
ਬਹੁਤ ਵਧੀਆ ਆਵਾਜ਼ ਹੈ ਜੀ,
ਹਾਂ,
ਇਹ ਜਿਹੜੀ ਗੱਲ ਕਹੀ ਹੈ ਨਾ, ਇਹ ਬਹੁਤ ਵਧੀਆ ਅੱਜ ਦੇ ਟਾਈਮ ਤੇ ਪੂਰੀ ਢੁਕਦੀ ਹੈ ਇਹ।
ਪੂਰੀ ਵਧੀਆ, ਬਹੁਤ ਵਧੀਆ ਗਾਣਾ ਗਾਇਆ। ਹੂੰ।
ਅਜੇ ਸੁਣ ਲੈ ਵੇ, ਸੁਣ ਸਮਝ।
ਹਾਂਜੀ,
ਪੈਂਦੀ ਬਿਫਤਾ ਜ਼ਮੀਨਾਂ ਵਿਕ ਜਾਂਦੀਆਂ, ਪੈਂਦੀ ਬਿਫਤਾ ਜ਼ਮੀਨਾਂ ਵਿਕ ਜਾਂਦੀਆਂ, ਟੁੰਬਾ ਕਾਰ ਦੀਆਂ ਗਹਿਣੇ ਟਿਕ ਜਾਂਦੀਆਂ। ਔਖੇ ਵੇਲੇ ਹੁੰਦੀ ਅੱਗਾ ਸਾਕਾਂ ਦੀ ਪਰਖ, ਦੱਸੋ ਸੇਵਾ ਕੀ ਉਤਲੇ ਵੀ ਮਨੋਂ ਕਹਿਣ ਨਾ। ਬੁਰੇ ਦੁੱਖ ਨੇ ਮੁਕੱਦਮੇ ਬਿਮਾਰੀਆਂ, ਹੋ ਵੈਰੀ ਦੇ ਵੀ ਪੱਲੇ ਪੈਣ ਨਾ, ਹੋ ਵੈਰੀ ਦੇ ਵੀ ਪੱਲੇ ਪੈਣ ਨਾ।
ਵਾਹ ਜੀ
ਸਾਰੇ ਕੀ ਤੁਹਾਡੀ ਝੋਲੀ 'ਚ ਪਾ ਦੂੰਗਾ ਜੇ ਤੁਸੀਂ ਇਹ ਚਾਹੁੰਦੇ
ਵਾਹ ਜੀ ਵਾਹ, ਮਿਹਰਬਾਨੀ ਜੀ, ਬਹੁਤ
ਬਹੁਤ ਮਿਹਰਬਾਨੀ
ਧੰਨਵਾਦ,
ਬਹੁਤ ਧੰਨ
ਜੀ।
ਧੰਨਵਾਦ ਜੀ।
ਬਹੁਤ ਧੰਨਵਾਦ ਜੀ। ਵਾਹ। ਹੋਰ ਸੁਣਨਾ ਜੀ ਗਾਣਾ ਕੋਈ
ਨਹੀਂ ਬਈ, ਆਵਾਜ਼ ਬਹੁਤ ਵਧੀਆ ਇਹਨਾਂ ਦੀ, ਗਾਣਾ ਵਧੀਆ ਸੁਣਾਇਆ ਇਹਨਾਂ ਨੇ ਮਤਲਬ,
ਵਧੀਆ?
ਅੱਖਾਂ 'ਚ ਨਜਾਇਜ਼ ਵੇਖਦੇ।
ਠੀਕ ਆ।
ਜਮਾਂ ਹੀ ਯਾਰ ਮਾਣਕ ਸਾਹਿਬ ਪਏ ਆ, ਜਮਾਂ ਹੀ ਮਾਣਕ ਸਾਹਿਬ ਪਏ ਆ।
ਹੂੰ, ਜਮਾਂ ਹੀ ਉਹੀ ਚੀਜ਼ ਆ ਮਤਲਬ ਯਾਰ। ਹੂੰ।
ਚਲੋ ਦੋਸਤੋ, ਇਹਨਾਂ ਦੀ ਜਿਹੜਾ ਮੂਵੀ ਆ ਰਹੀ ਹੈ ਇਹਨਾਂ 'ਚ, ਉਹਦੇ 'ਚ ਇਹਨਾਂ ਦਾ ਰੋਲ ਹੈ ਤੇ ਹਾਂਜੀ, ਸਹਿਯੋਗ ਦਿਓ ਇਹਨਾਂ ਨੂੰ
ਯੋਗਰਾਜ ਜੀ ਨਾਲ ਆ ਰਹੇ ਆ ਜੀ ਇਹ।
ਤੇ ਸਪੋਰਟ ਕਰੋ ਵਧੀਆ ਇਹਨਾਂ ਨੂੰ ਫੁੱਲ ਜੀ ਮਤਲਬ।
ਤੇ ਤਾਂ ਜੋ ਅੱਗੇ ਨੂੰ ਵੀ ਇਹਨਾਂ ਨੂੰ ਕਿਸੇ ਹੋਰ ਫਿਲਮਾਂ 'ਚ ਰੋਲ ਮਿਲੇ ਨਾ।
ਹਾਂਜੀ, ਮਾਣਕ ਸਾਹਿਬ ਦਾ ਰੋਲ ਨਿਭਾਉਂਦੇ ਰਹੋ
ਚਲੋ,
ਹਾਂ,
ਤੇ ਚੜ੍ਹਦੀ ਦੁਨੀਆ ਤੱਕ ਨਾਮ ਰੱਖਿਓ ਉਹਨਾਂ ਦਾ।
ਕਲਾਂ ਹੀ ਅੱਛਾ,
ਹਾਂਜੀ ਹਾਂਜੀ, ਧੰਨਵਾਦ ਜੀ ਬਹੁਤ।
ਚਲੋ ਧੰਨਵਾਦ ਜੀ।
ਧੰਨਵਾਦ ਜੀ ਬਹੁਤ ਬਹੁਤ।
ਜੈ ਮਾਤਾ।
ਠੀਕ ਹੈ ਜੀ, ਧੰਨਵਾਦ। ਘਰ ਬਣ ਹੀ ਗਈਆਂ ਕਚੋਰੀਆਂ। ਹਰਪ੍ਰੀਤ ਕਹਿੰਦਾ ਤਾ ਨਾ, ਕਹਿੰਦਾ ਕਿੱਥੇ ਬਣਨੀਆਂ, ਬਣੇ ਗਈਆਂ ਫਿਰ ਦੇਖੋ।